ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਚਲੋ ਸ਼ੁਰੂ ਕਰਦੇ ਹਾਂ ਦੀ ਵੀਡੀਓ ਨੂੰ ਵਿਦਆਊਟ ਵੇਸਟਿੰਗ ਐਨੀ ਟਾਈਮ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਵੀ ਤੁਸੀਂ ਇੰਟਰਨੈਟ ਉੱਪਰ ਦੇਖ ਰਹੇ ਹੋਵੋਗੇ, ਕੈਨੇਡਾ ਦੇ ਵਿੱਚ ਇੱਕ ਦੋ ਥਾਵਾਂ ਤੇ ਪ੍ਰੋਟੈਸਟ ਕਰ ਰਹੇ ਆ ਸਟੂਡੈਂਟ, ਕੁਛ ਕਰ ਰਹੇ ਆ ਜਿਨ੍ਹਾਂ ਨਾਲ ਸੈਂਟ ਕਲੇਅਰ ਕਾਲਜ ਦੇ ਵਿੱਚ ਕਹਿ ਸਕਦੇ ਹੋ ਧੱਕਾ ਹੋਇਆ, ਪ੍ਰੋਫੈਸਰ ਨੇ ਜਾਣ ਕੇ ਉਹਨਾਂ ਨੂੰ ਫੇਲ ਕੀਤਾ। ਤੇ ਇੱਕ ਪਾਸੇ ਵਰਕ ਪਰਮਿਟ ਦੇ ਐਕਸਟੈਂਸ਼ਨ ਨੂੰ ਲੈ ਕੇ ਕੁਝ ਕੁ ਵਰਕ ਪਰਮਿਟ ਤੇ ਆ ਜਿਹੜੇ ਉਹ ਇੱਥੇ ਡਿਮਾਂਡ ਕਰ ਰਿਹਾ ਵੀ ਸਾਡਾ ਵਰਕ ਪਰਮਿਟ ਐਕਸਟੈਂਡ ਕੀਤਾ ਜਾਵੇ, ਉਹਨੂੰ ਲੈ ਕੇ ਉਹਨਾਂ ਬਰੈਂਪਟਨ ਦੇ ਵਿੱਚ ਧਰਨਾ ਲਾਇਆ। ਹੁਣ ਗੋਰਿਆਂ ਦਾ ਮੰਨਣਾ ਇਹ ਆ ਵੀ ਇਹ ਧਰਨਾ ਲਾ ਕੇ ਬਹਿ ਜਾਂਦੇ ਆ ਦੂਜੇ ਕੁ ਮਹੀਨੇ ਤੇ ਇਹ ਬੇਵਕੂਫ ਲੋਕ ਨੇ, ਇਹਨਾਂ ਨੂੰ ਇੱਥੋਂ ਕੱਢਿਆ ਜਾਵੇ, ਇਹ ਸਾਡੀ ਕੰਟਰੀ ਨੂੰ ਖਰਾਬ ਕਰ ਰਹੇ ਨੇ, ਗੰਦ ਪਾਇਆ ਇਹਨਾਂ ਲੋਕਾਂ ਨੇ ਕਿ ਹਰ ਗੱਲ ਤੇ ਧਰਨਾ ਲਾ ਕੇ ਬਹਿ ਜਾਓ। ਦੇਖੋ, ਨਾ ਮੈਂ ਧਰਨੇ ਦੀ ਹਮਾਇਤ ਕਰਦਾ ਹੈ ਨਾ, ਨਾ ਮੈਂ ਇਹਦੇ ਵਿਰੋਧ 'ਚ ਹਾਂ, ਪਰ ਮੈਂ ਇੱਕ ਗੱਲ ਕਹਿੰਦਾ ਵੀ ਦੇਖੋ, ਜਦੋਂ ਆਪਾਂ ਧਰਨਿਆਂ ਦੇ ਵਿੱਚ ਇਹ ਗੱਲ ਕਹਿੰਦੇ ਨਾ ਵੀ ਸਾਡਾ ਹੱਕ ਇੱਥੇ ਰਹਿਣਾ, ਆਪਾਂ ਇਹ ਗੱਲ ਭੁੱਲ ਜਾਂਦੇ ਹਾਂ ਵੀ ਅਸੀਂ ਕੈਨੇਡਾ ਦੇ ਵਿੱਚ ਆ, ਇੰਡੀਆ ਦੇ ਵਿੱਚ ਨਹੀਂ, ਅਸੀਂ ਇੱਥੇ ਪੈਦਾ ਨਹੀਂ ਹੋਏ, ਸੋ ਸਾਡਾ ਕੋਈ ਹੱਕ ਨਹੀਂ ਆ ਇੱਥੇ ਰਹਿਣ ਦਾ। ਗੱਲ ਰੱਖਣੀ ਨਹੀਂ ਸਾਨੂੰ ਆ ਰਹੀ, ਇਹ ਪ੍ਰੋਬਲਮ ਆ। ਗੱਲ ਰੱਖਣ ਦਾ ਇੱਕ ਤਰੀਕਾ ਹੁੰਦਾ ਆ। ਸਭ ਤੋਂ ਜੋ ਮੇਨ ਪ੍ਰੋਬਲਮ ਆ, ਇਹਨਾਂ ਕੋਲ ਕੋਈ ਬੰਦਾ ਨਹੀਂ ਹੈਗਾ ਜਿਹੜਾ ਗੱਲ ਕਰ ਸਕੇ ਇੰਗਲਿਸ਼ ਦੇ ਵਿੱਚ। ਹੁਣ ਟਰੂ ਨਾਰਥ ਨਾਮ ਦਾ ਇੱਕ ਇੱਥੇ ਨਿਊਜ਼ ਚੈਨਲ ਆ, ਚਲੋ ਉਹਨੂੰ ਕਹਿੰਦੇ ਆ ਵੀ ਉਹ ਰੇਸਿਸਟ ਆ, ਜਿੱਦਾਂ ਮਰਜ਼ੀ ਆ। ਹੁਣ ਉਹਨੇ ਆ ਕੇ ਕੋਈ ਜੈਨੂਇਨ ਸਵਾਲ ਪੁੱਛੇ ਤੇ ਇਹ ਜਿਹੜੇ ਸਟੂਡੈਂਟ ਸੈਂਟ ਕਲੇਅਰ ਕਾਲਜ ਦੇ ਬਹਿ ਕੇ ਅੱਗੇ ਪ੍ਰੋਟੈਸਟ ਕਰ ਰਹੇ ਸੀ, ਉਹਨਾਂ ਨੂੰ ਕੋਈ ਜਵਾਬ ਨਹੀਂ ਆਇਆ ਤੇ ਅੱਗੋਂ ਕਹਿਣ ਲੱਗ ਗਏ ਵੀ ਇੱਥੋਂ ਜਾਓ, ਤੁਸੀਂ ਰੇਸਿਸਟ ਹੋ, ਤੁਸੀਂ ਸਾਡੀ ਕੁੜੀਆਂ ਨੂੰ ਰਿਕਾਰਡ ਨਾ ਕਰੋ, ਯੇ ਵੋ। ਕੋਈ ਇਹਨਾਂ ਨੂੰ ਜਵਾਬ ਨਹੀਂ ਇੰਗਲਿਸ਼ 'ਚ ਆਇਆ। ਜਿਹੜੇ ਦੋ ਤਿੰਨ ਲਾਈਨਾਂ ਵੀ ਬੋਲੀਆਂ ਔਖੀਆਂ ਸੌਖੀਆਂ, ਪੂਰਾ ਜ਼ੋਰ ਲਾ ਤਾ, ਤਾਂ ਵੀ ਨਹੀਂ ਬੋਲੀਆਂ ਗਈਆਂ। ਯਾਰ, ਜੇ ਤੁਸੀਂ ਜਵਾਬ ਹੀ ਨਹੀਂ ਦੋਗੇ, ਉਹਨਾਂ ਨਾਲ ਗੱਲ ਹੀ ਨਹੀਂ ਕਰੋਗੇ, ਜਿਹੜੇ ਚੈਨਲਾਂ ਨੂੰ ਗੋਰੇ ਦੇਖਦੇ ਆ ਤਾਂ ਉਹ ਗੋਰੇ ਤੁਹਾਨੂੰ ਕਿੱਦਾਂ ਸਪੋਰਟ ਕਰਨਗੇ? ਇਹ ਸੋਚਣ ਵਾਲੀ ਗੱਲ ਆ। ਤੇ ਜੇ ਗੋਰੇ ਨਹੀਂ ਤੁਹਾਨੂੰ ਸਪੋਰਟ ਕਰਨਗੇ ਤਾਂ ਤੁਹਾਡੀ ਸੁਣੂਗਾ ਕੌਣ? ਇਹ ਕੰਟਰੀ ਦੇ ਵਿੱਚ ਪਹਿਲੀ ਲੈਂਗੁਏਜ ਤਾਂ ਇੰਗਲਿਸ਼ ਹੀ ਆ ਨਾ, ਇਹ ਗੱਲ ਸਮਝਣੀ ਪੈਣੀ ਆ। ਤੁਸੀਂ ਉਦੋਂ ਆਇਲਸ ਕਰਕੇ ਆਉਂਦੇ ਹੋ। ਹੁਣ ਮੈਨੂੰ ਨਹੀਂ ਪਤਾ ਵੀ ਤੁਹਾਡੇ ਚੋਂ ਕਿੰਨੇ ਜਾਣੇ ਜੈਨੂਇਨਲੀ ਆਇਲਸ ਦਾ ਪੇਪਰ ਕਲੀਅਰ ਕਰਕੇ ਆ ਤੇ ਕਿੰਨੇ ਜਾਣਿਆਂ ਨੇ ਬੈਂਡ ਖਰੀਦੇ ਆ, ਪਰ ਇੱਕ ਬੰਦਾ, ਇੱਕ ਫਰੰਟ ਜਿਹੜਾ ਆ ਤੁਹਾਡਾ, ਜਿਹੜਾ ਇੱਕ ਮੇਨ ਲੀਡਰ ਜਿਹਨੂੰ ਕਹਿੰਦੇ ਆ, ਉਹਨਾਂ ਦਾ ਜਿਹੜਾ ਲੀਡਰ ਆ, ਮੈਂ ਉਹਦੀ ਵੀਡੀਓ ਵੀ ਦੇਖੀ, ਉਹ ਵੀਰ ਤੋਂ ਪ੍ਰੋਪਰਲੀ ਇੰਗਲਿਸ਼ 'ਚ ਗੱਲ ਨਹੀਂ ਕੀਤੀ ਜਾ ਰਹੀ, ਉਹਨੂੰ ਇੰਗਲਿਸ਼ ਬੋਲੀ ਬੋਲੀ ਨਹੀਂ ਜਾ ਰਹੀ ਉਸ ਬੰਦੇ ਤੋਂ। He was not able to speak English fluently. ਉਹ ਗੱਲ ਨਹੀਂ ਸੀ ਕਰ ਪਾ ਰਿਹਾ। ਤਾਂ ਤੁਸੀਂ ਦੇਖੋ ਵੀ ਤੁਸੀਂ ਕੀ ਤੁਸੀਂ ਕੀ ਉਮੀਦ ਨਾਲ ਤੁਸੀਂ ਬੈਠੇ ਹੋ ਵੀ ਤੁਹਾਡੀ ਫਿਰ ਕੌਣ ਸੁਣੂਗਾ, ਜੇਕਰ ਤੁਸੀਂ ਇੰਗਲਿਸ਼ 'ਚ ਗੱਲ ਨਹੀਂ ਕਰ ਸਕਦੇ? ਜਿਹੜੇ ਨਿਊਜ਼ ਚੈਨਲ ਤੁਹਾਨੂੰ ਅੱਗੋਂ ਕੁਐਸਚਨ ਪੁੱਛਣ ਆਉਂਦੇ ਆ, ਇਹਨਾਂ ਦੀ ਵੀਡੀਓ ਇੰਟਰਨੈਟ ਤੇ ਬਹੁਤ ਪਈਆਂ, ਤੁਸੀਂ ਸਰਚ ਕਰ ਲਿਓ। ਟਰੂ ਨਾਰਥ ਨਾਮ ਦਾ ਚੈਨਲ ਆ, ਜਿਹਨੂੰ ਨਹੀਂ ਪਤਾ ਉਹ ਸਰਚ ਕਰਕੇ ਦੇਖ ਲਵੇ ਹੈਗਾ। ਫਿਰ ਤੁਹਾਡੀ ਫਿਰ ਸਪੋਰਟ ਕੌਣ ਕਰੂਗਾ ਜੇ ਤੁਸੀਂ ਅੱਗੋਂ ਜਵਾਬ ਹੀ ਨਹੀਂ ਦੇਣਾ? ਅਗਲਾ ਤੁਹਾਨੂੰ ਪੁੱਛ ਰਿਹਾ ਵੀ ਤੁਹਾਡੇ ਕੀ ਮੰਗਾਂ ਨੇ, ਕਿਉਂ ਤੁਸੀਂ ਇੱਥੇ ਬੈਠੇ ਹੋ, ਕਿਉਂ ਤੁਹਾਨੂੰ ਪ੍ਰੋਫੈਸਰ ਨੇ ਫੇਲ ਕੀਤਾ, ਤੁਹਾਨੂੰ ਕੀ ਲੱਗਦਾ ਤੁਹਾਡੇ ਨਾਲ ਗਲਤ ਹੋਇਆ, ਤੁਸੀਂ ਅੱਗੋਂ ਕਹਿ ਰਹੇ ਹੋ "Go back, you are racist", ਇੱਦਾਂ ਉੱਦਾਂ। ਇਹ ਕੋਈ ਗੱਲ ਨਹੀਂ ਹੈਗੀ। ਇੱਕ ਪਹਿਲਾਂ ਬੰਦਾ ਉਹ ਲੱਭੋ ਜਿਹੜਾ ਸੈਂਸੀਬਲ ਹੋਵੇ, ਜਿਹੜਾ ਤੁਹਾਨੂੰ ਸੱਚੀ 'ਚ ਲੀਡ ਕਰ ਸਕੇ, ਕੋਈ ਇਨਫਲੂਐਂਸਰ ਜਾਂ ਕੋਈ ਇੰਗਲਿਸ਼ ਦੇ ਵਿੱਚ ਗੱਲ ਤੇ ਕਰ ਪਾਵੇ, ਹੋਰ ਕੁਝ ਕਰੇ ਜਾਂ ਨਾ ਕਰੇ।
ਲੀਸਟ ਉਹ ਇੰਗਲਿਸ਼
ਹੈ ਨਾ? ਇਹ ਚੀਜ਼ ਸਮਝਣ ਦੀ ਲੋੜ ਆ। ਬਾਕੀ ਇੱਕ ਹਰ ਗੱਲ ਨੂੰ ਨਾ ਇੱਕ ਰੱਖਣ ਦਾ ਤਰੀਕਾ ਹੁੰਦਾ ਆ। ਹੁਣ ਮੈਂ ਇਹ ਗੱਲ ਕਵਾਂ ਉੱਥੇ ਸਭ ਨੂੰ ਵੀ ਭਾਈ ਅਸੀਂ ਮਿਹਨਤ ਕਰਨ ਵਾਲੇ ਹਾਂ, ਅਸੀਂ ਬਹੁਤ ਪੈਸੇ ਲਾ ਕੇ ਆਏ ਹਾਂ, ਸਾਨੂੰ ਇੱਕ ਮੌਕਾ ਦਿੱਤਾ ਜਾਣਾ ਚਾਹੀਦਾ ਆ, ਠੀਕ ਆ। ਅਸੀਂ ਮੰਨਦੇ ਵੀ ਸਾਡਾ ਹੱਕ ਨਹੀਂ ਆ, ਅਸੀਂ ਐਸ ਓ ਪੀ 'ਤੇ ਲਿਖ ਕੇ ਆਉਂਦੇ ਵੀ ਅਸੀਂ ਆਪਣੀ ਪੜ੍ਹਾਈ ਪੂਰੀ ਕਰਕੇ ਵਾਪਸ ਜਾਵਾਂਗੇ। ਇਹ ਕੀ ਤਰੀਕਾ ਮੰਗ ਕਰਨ ਦਾ? ਅਤੇ ਇੱਕ ਤਰੀਕਾ ਇਹ ਆ ਵੀ ਮੈਂ ਉਹਨਾਂ ਨੂੰ ਕਵਾਂ ਸਾਡਾ ਤਾਂ ਹੱਕ ਆ ਜੀ ਇੱਥੇ ਰਹਿਣਾ, ਅਸੀਂ ਤਾਂ ਰਵਾਂਗੇ, ਠੀਕ ਆ, ਅਸੀਂ ਇੰਨੇ ਪੈਸੇ ਲਾ ਕੇ ਆਏ ਹਾਂ, ਤੁਹਾਡੀ ਗਲਤੀ ਆ ਇਹ। ਇੱਕ ਤੁਸੀਂ ਇਹ ਤਰੀਕਾ ਯੂਜ਼ ਕਰ ਰਹੇ ਹੋ, ਕੌਣ ਤੁਹਾਡੇ ਨਾਲ ਫਿਰ ਇੱਦਾਂ ਖੜੂਗਾ? ਇੱਕ ਪਲੀਜ਼ ਮੇਰੀ ਰਿਕੁਐਸਟ ਆ, ਜੇ ਤੁਸੀਂ ਪ੍ਰੋਟੈਸਟ ਕਰਨਾ ਹੀ ਆ ਤਾਂ ਲੱਗਦਾ ਵੀ ਤੁਸੀਂ ਫੇਰ ਡਿਮਾਂਡ ਕਰ ਰਹੇ ਹੋ, ਕਰੋ, ਤੁਹਾਡੇ ਖਿਲਾਫ ਨਹੀਂ ਆ, ਅਸੀਂ ਵੀ ਸਾਰੀ ਕਮਿਊਨਿਟੀ ਤੁਹਾਨੂੰ ਸਪੋਰਟ ਕਰਾਂਗੇ, ਪਰ ਇੱਕ ਬੰਦਾ ਤੇ ਉਹ ਲਿਆਓ ਜਿਹੜਾ ਢੰਗ ਨਾਲ ਗੱਲ ਕਰ ਸਕੇ, ਜਿਹਨੂੰ ਪਤਾ ਹੋਵੇ ਵੀ ਕਿਹੜੀ ਗੱਲ ਕਿੱਥੇ ਰੱਖਣੀ, ਕੀ ਬੋਲਣਾ ਆ। ਜੋ ਤੁਸੀਂ ਹੁਣ ਬੋਲ ਰਹੇ ਹੋ ਨਾ, ਇੱਕ ਪਿੱਛੇ ਜੇ ਇਹਨਾਂ ਦੇ ਬੰਦੇ ਨੇ ਉਹ ਕੋਈ ਇਹਨਾਂ ਨੇ ਜਿਹੜਾ ਲੀਡਰ ਬਣਾਇਆ, ਉਹਨੇ ਕੋਈ ਦਿੱਤੀ ਸੀ ਸਟੇਟਮੈਂਟ ਜਦੋਂ ਕਿਤੇ ਪ੍ਰੋਟੈਸਟ ਕਰ ਰਹੇ ਸੀ, ਹੋ ਗਏ ਕੁਝ ਕੁ ਮਹੀਨੇ, ਉੱਥੇ ਬੰਦਾ ਕਹਿ ਰਿਹਾ ਸੀਗਾ ਵੀ ਜਿਹੜੇ ਇਹਨਾਂ ਦੇ ਪੁਲਿਸ ਵਾਲੇ ਆ, ਉਹਨਾਂ ਨੇ ਜਿਹੜੇ ਕੱਛੇ ਵੀ ਪਾਏ ਆ ਉਹ ਵੀ ਸਾਡੇ ਟੈਕਸ ਪੇ ਕੀਤਾ ਉਹਦਾ ਪਾਏ ਆ। ਸੋ ਦੇਖੋ, ਇਹ ਗੱਲਾਂ ਕਹਿਣ ਵਾਲੀਆਂ ਨਹੀਂ ਹੁੰਦੀਆਂ ਵੀ ਪਬਲਿਕ ਪਲੇਟਫਾਰਮ 'ਤੇ ਇੱਕੋ ਚੀਜ਼ ਨੂੰ ਸੋਸ਼ਲ ਮੀਡੀਆ 'ਤੇ ਰਿਕਾਰਡ ਕਰ ਰਹੇ ਹੋ ਤੁਸੀਂ, ਹੋਰ ਵੀ ਬਥੇਰੇ ਕੈਮਰੇ ਤੁਹਾਡੇ ਵੱਲ ਲੱਗੇ ਆ, ਤੁਸੀਂ ਇਹ ਚੀਜ਼ਾਂ ਕਹਿ ਰਹੇ ਹੋ। ਮੇਰੇ ਹਿਸਾਬ ਨਾਲ ਮੰਗ ਨਹੀਂ ਬਣਦੀ। ਤੁਸੀਂ ਕਰੋ ਪ੍ਰੋਟੈਸਟ, ਜੀ ਸਦਕੇ ਕਰੋ, ਪਰ ਇੱਕ ਵੇ ਹੋਣਾ ਚਾਹੀਦਾ ਪ੍ਰੋਟੈਸਟ ਕਰਨ ਦਾ, ਚੀਜ਼ਾਂ ਆਪਣੀਆਂ ਅੱਗੇ ਰੱਖਣ ਦਾ। ਤੁਹਾਡੇ ਕੋਈ ਖਿਲਾਫ ਨਹੀਂ ਹੈਗਾ, ਇਹ ਸਮਝਣ ਦੀ ਲੋੜ ਆ। ਨਾ ਮੈਂ ਖਿਲਾਫ ਆ, ਨਾ ਇੱਥੇ ਜਿੰਨੀ ਵੀ ਪੰਜਾਬੀ ਕਮਿਊਨਿਟੀ ਬੈਠੀ ਉਹ ਤੁਹਾਡੇ ਇੱਦਾਂ ਹੀ ਖਿਲਾਫ ਨਹੀਂ ਹੈਗੇ, ਠੀਕ ਆ। ਤੁਸੀਂ ਕਰੋ ਪ੍ਰੋਟੈਸਟ, ਤੁਸੀਂ ਸਾਨੂੰ ਸਾਰੇ ਸਪੋਰਟ ਕਰਨਗੇ। ਜਦੋਂ ਪਿਛਲੀ ਵਾਰੀ ਸੱਤ ਸੌ ਸਟੂਡੈਂਟ ਨੂੰ ਡਿਪੋਰਟ ਕਰਨਾ ਸੀ, ਮੈਂ ਉਦੋਂ ਵੀ ਪ੍ਰੋਟੈਸਟ 'ਤੇ ਗਿਆ ਸੀ, ਮੈਂ ਉਹਨਾਂ ਦੇ ਨਾਲ ਖੜ੍ਹਾ ਸੀ, ਕਿਉਂਕਿ ਉੱਥੇ ਫੇਰ ਚੀਜ਼ਾਂ ਦੀ ਗੱਲ ਹੋ ਰਹੀ ਸੀ, ਠੀਕ ਆ। ਪਰ ਐਤਕੀ ਮੈਨੂੰ ਐਂ ਲੱਗ ਰਿਹਾ ਵੀ ਕਿਤੇ ਨਾ ਕਿਤੇ ਨਾ ਤਾਂ ਲੀਡਰ ਇਹਨਾਂ ਦੇ ਸਹੀ ਆ ਜਿਹੜੇ ਬੰਦਿਆਂ ਨੂੰ ਇਹਨਾਂ ਰੱਖਿਆ, ਠੀਕ ਆ, ਨਾ ਇਹਨਾਂ ਨੂੰ ਗੱਲ ਕਰਨ ਦਾ ਪਤਾ ਲੱਗ ਰਿਹਾ ਆ, ਅਤੇ ਕੁਛ ਕੁ ਬੇਵਕੂਫੀਆਂ ਇਹ ਕਰ ਰਹੇ ਨੇ, ਜਿਹਦੇ ਕਰਕੇ ਇਹ ਪ੍ਰੋਟੈਸਟ ਇਹ ਪ੍ਰੋਟੈਸਟ ਹੀ ਨਾ ਰਹਿ ਜਾਵੇ। ਐਂ ਨਾ ਹੋਵੇ ਵੀ ਜੇ ਸੱਚੀ ਤੁਹਾਨੂੰ ਮੌਕਾ ਮਿਲਣਾ ਚਾਹੀਦਾ ਜਿੱਥੇ ਉੱਥੇ ਕੁਝ ਵੀ ਨਾ ਮਿਲੇ ਹੈਗਾ। ਸੋ ਮੈਂ ਤਾਂ ਬਸ ਇਹੀ ਰਿਕੁਐਸਟ ਕਰਦਾ ਵੀ ਜਿਹੜੇ ਇਹਨਾਂ ਨੂੰ ਕਹਿ ਰਿਹਾ ਵੀ ਬੇਵਕੂਫ ਨੇ, ਇਹਨਾਂ ਨੂੰ ਅਕਲ ਨਹੀਂ, ਇਹਨਾਂ ਨੂੰ ਪ੍ਰੋਟੈਸਟ ਨਹੀਂ ਕਰਨਾ ਚਾਹੀਦਾ, ਇਹਨਾਂ ਦਾ ਕੋਈ ਹੱਕ ਨਹੀਂ, ਦੇਖੋ ਇਹ ਸਮਝਣ ਦੀ ਲੋੜ ਆ, ਅਗਲਿਆਂ ਨੇ ਮਿਹਨਤ ਕੀਤੀ ਆ, ਜੋ ਪ੍ਰੋਟੈਸਟ ਕਰ ਰਹੇ ਨੇ ਪ੍ਰੋਟੈਸਟ ਕਰਨਾ ਹੱਕ ਆ, ਠੀਕ ਆ, ਉਹਨਾਂ ਦਾ ਇਹ ਫਰੀਡਮ ਆ, ਠੀਕ ਆ। ਉਹ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਕਿਉਂ ਕਰ ਰਹੇ ਆ, ਠੀਕ ਆ, ਅਗਲੇ ਕਰ ਰਹੇ ਆ, ਕੋਈ ਗੱਲ ਨਹੀਂ। ਬਸ ਮੇਰੀ ਇੱਕ ਰਿਕੁ- ਨਿੱਕੀ ਜਿਹੀ ਰਿਕੁਐਸਟ ਆ ਉਹਨਾਂ ਨੂੰ, ਜੇ ਕੋਈ ਵੀ ਉਹਨਾਂ 'ਚ ਸੁਣ ਰਿਹਾ, ਪਲੀਜ਼ ਇੱਕ ਸਹੀ ਤਰੀਕੇ ਨਾਲ ਪ੍ਰੋਟੈਸਟ ਨੂੰ ਕਰੋ, ਅਤੇ ਬਾਕੀ ਤੁਹਾਡੀ ਅੱਗੇ ਮਰਜ਼ੀ ਆ। ਅਤੇ ਮੈਂ ਤਾਂ ਇਹੀ ਕਹੂੰਗਾ ਵੀ ਸਾਰਿਆਂ ਨੂੰ ਵੀ ਚਲੋ ਇਹਨਾਂ ਦੀ ਸਪੋਰਟ ਕਰ ਸਕਦੇ ਆਪਾਂ ਜਿੰਨੀ ਕੁ ਕਰੀਏ। ਹੋ ਸਕਦਾ ਤੁਹਾਡੇ ਵੀ ਬੱਚੇ ਵਿੱਚੇ ਹੋਣ, ਹੋ ਸਕਦਾ ਕੱਲ੍ਹ ਨੂੰ ਆਪਣੇ 'ਤੇ ਵੀ ਇਹ ਟਾਈਮ ਆਵੇ। ਅੱਜ ਆਪਾਂ ਉਹਨਾਂ ਨਾਲ ਖੜਾਂਗੇ ਤਾਂ ਤਾਂ ਹੀ ਹੈ ਨਾ ਕੱਲ੍ਹ ਨੂੰ ਕੋਈ ਆਪਣੇ ਨਾਲ ਖੜੂਗਾ। ਅਤੇ ਇਹੀ ਸੀ ਅੱਜ ਦੀ ਵੀਡੀਓ। ਮੈਂ ਜਿੰਨ ਜਿਹੜੇ ਲੋਕੀ ਉਹਨਾਂ ਨੂੰ ਬੇਵਕੂਫ ਕਹਿ ਰਹੇ ਜਾਂ ਗਾਲਾਂ ਕੱਢ ਰਹੇ ਆ, ਪਲੀਜ਼ ਨਾ ਕੱਢੋ। ਮੇਰੀ ਇਹੀ ਰਿਕੁਐਸਟ ਆ ਵੀ ਅਗਲੇ ਚਲੋ ਹੈ ਨਾ ਉਹਨਾਂ ਨੇ ਇੰਨੀ ਮਿਹਨਤ ਕੀਤੀ ਆ, ਤਾਂ ਉਹ ਕਿਸੇ ਮਤਲਬ ਕਿ ਜਜ਼ਬਾਤਾਂ ਨਾਲ ਹੀ ਕਹਿ ਰਿਹਾ, ਉਹਨਾਂ ਲਈ ਪਿੱਛੇ ਨਹੀਂ ਰਸਤਾ ਹੋਊਗਾ ਜਾਣ ਦਾ, ਨਹੀਂ ਤਾਂ ਕਿਹਨੂੰ ਨਹੀਂ ਪਿੱਛੇ, ਕੌਣ ਨਹੀਂ ਪਿੱਛੇ ਜਾਣਾ ਚਾਹੁੰਦਾ? ਹਰ ਕੋਈ ਜਾਣਾ ਚਾਹੁੰਦਾ ਆ, ਜਿਹਦਾ ਨਹੀਂ ਸਰਦਾ ਉਹੀ ਇੱਥੇ ਰਹਿੰਦਾ, ਕਿਉਂਕਿ ਇੱਥੇ ਲਾਈਫ ਸੌਖੀ ਨਹੀਂ, ਬਹੁਤ ਔਖੀ ਹੈ। ਇੱਥੇ ਕਹਿਣ ਦੀਆਂ ਗੱਲਾਂ ਕਿ ਲਾਈਫ ਸੌਖੀ ਆ। ਇਹੀ ਸੀ ਅੱਜ ਦੀ ਵੀਡੀਓ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਦੋਸਤੋ, ਤੇ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ, ਐਂ ਭਰਾ ਨੂੰ ਪਿਆਰ ਦਿੰਦੇ ਰਹੋ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ ਤੁਹਾਡਾ ਸਾਰਿਆਂ ਦਾ।